ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਤੁਹਾਨੂੰ UK ਦੇ ਦਿਖਾਨੇ ਸ਼ਹਿਰ ਜੀ, ਵੇਖ ਲਓ, ਇੱਥੇ ਵੀ ਕੂੜਾ ਕਰਕਟ ਪਿਆ ਜੀ। ਘਰਾਂ ਦੇ ਬਾਹਰ ਕਿੰਨਾ ਖਲਾਰਾ ਪਿਆ ਹੈ। ਜੋ ਲੋਕਾਂ 'ਚ ਦੇ ਘਰਾਂ 'ਚ ਸਮਾਨ ਹੁੰਦਾ ਨਾ ਵਾਧੂ ਘਾਟੂ, ਉਹ ਬਾਹਰ ਸੁੱਟ ਦਿੰਦੇ ਵੇ। ਪਾਰਕ ਪੂਰਕ ਵੇਖ ਕੇ, ਸਾਈਡ ਤੇ ਜਗ੍ਹਾ ਵੇਖ ਕੇ, ਉਹ ਫਿਰ ਕਾਰਪੋਰੇਸ਼ਨ ਲਿਆਉਂਦੇ ਵੀ ਚੁੱਕ ਕੇ ਲੈ ਜਾਂਦੇ ਵੀ। ਆਹ ਦੇਖ ਲਓ ਖਲਾਰਾ। ਇਹ ਨਾ ਸੋਚੋ ਇੰਡੀਆ 'ਚ ਖਲਾਰਾ ਪੈਂਦਾ ਹੈ, ਇੰਗਲੈਂਡ 'ਚ ਖਲਾਰਾ ਪੈਂਦਾ ਹੁੰਦਾ ਹੈ। ਕਿਸੇ ਵੀ ਸ਼ਹਿਰ ਚਲੇ ਜਾਓ, ਕੁਝ ਇਲਾਕੇ ਐਸੇ ਹੁੰਦੇ ਵੇ, ਲੋਕੀ ਹਨੇਰੇ ਸਵੇਰੇ ਬਚ ਬਚਾ ਕੇ ਸੁੱਟ ਜਾਂਦੇ ਸਮਾਨ। ਕੀ ਕਰੇ ਬੰਦਾ? ਸਫਾਈ ਦਾ ਖਿਆਲ ਤੇ ਖੜਕ ਨੂੰ ਰੱਖਣਾ ਚਾਹੀਦਾ ਕਰਨਾ। ਸਰਕਾਰ ਵੀ ਕੀ ਕਰੇ ਜਦੋਂ ਲੋਕ ਨਹੀਂ ਬਾਜ਼ ਆਉਂਦੇ। ਖਾਸ ਕਰਕੇ ਤੁਸੀਂ ਦੇਸੀ ਇਲਾਕੇ ਜਾਓਗੇ ਨਾ ਤੇ ਸੁੱਟਿਆ ਹੁੰਦਾ ਹੈ। ਜਿਹੜੇ ਮਰਜ਼ੀ ਦੇਸੀ ਇਲਾਕੇ ਤੁਸੀਂ ਚਲੇ ਜਾਓ। ਵੈਸੇ ਤੇ ਗੌਰਮੈਂਟ ਨੇ ਅੱਜਕੱਲ੍ਹ ਬੜੀ ਸਖਤੀ ਕੀਤੀ ਹੋਈ ਹੈ ਹਰ ਚੀਜ਼ ਦੀ ਅੱਜ ਕੱਲ੍ਹ। ਖਾਸ ਕਰਕੇ ਜਿਹੜੇ ਲੋਕ ਇੱਥੇ ਰਹਿੰਦੇ ਪਏ ਨਾ, ਚੋਰੀ ਕੰਮ ਕਰਦੇ ਵੇ, ਸਟਾਫ ਦੀ ਜਿੱਥੇ ਲੋੜ ਹੁੰਦੀ ਹੈ ਉੱਥੇ ਲੀਗਲ ਕੰਮ ਨਹੀਂ ਦਿੰਦੇ, ਇਲੀਗਲ ਕੰਮ ਦੇ ਦਿੰਦੇ ਵੇ ਘੱਟ ਪੈਸਿਆਂ ਤੇ। ਜਿਵੇਂ ਬਾਰਾਂ ਪਾਉਂਡ ਰੇਟ ਹੈਗਾ ਘੰਟੇ ਦਾ ਤੇ ਪੰਜ ਛੇ ਪਾਉਂਡ ਤੇ ਲੋਕੀ ਕੰਮ ਕਰਵਾ ਲੈਂਦੇ ਵੇ ਲੇਬਰ ਕੋਲੋਂ, ਪੈਸੇ ਬਚ ਜਾਂਦੇ ਵੇ, ਟੈਕਸ ਦੇ ਪੈਸੇ ਬਚ ਜਾਂਦੇ ਵੇ। ਲੇਕਿਨ ਅੱਜ ਕੱਲ੍ਹ ਸਰਕਾਰ ਨੇ ਛਾਪੇ ਮਾਰਨੇ ਸ਼ੁਰੂ ਕਰਤੇ ਵੇ। ਕੱਲ੍ਹ ਵੀ ਪਚਾਸੀ ਬੰਦੇ ਇੱਥੋਂ ਫੜੇ ਗਏ ਵੇ ਜਿਹੜੇ ਚੋਰੀ ਕੰਮ ਕਰਦੇ ਸੀ, ਖਾਸ ਕਰਕੇ ਰੈਸਟੋਰੈਂਟਾਂ ਵਿੱਚ, Car Wash ਤੇ ਕਾਰਾਂ ਧੋਂਦੇ ਵੇ, ਜਿਹੜੇ ਡਿਲੀਵਰੀ ਕਰਦੇ ਵੇ, ਹੋਰ ਵੀ ਜਿੱਥੇ ਮਤਲਬ ਲੇਬਰ ਦੀ ਲੋੜ ਹੁੰਦੀ ਹੈ ਲੁਕ ਛੁਪ ਕੇ ਉੱਥੇ ਛਾਪੇ ਮਾਰਦੇ ਵੇ। ਸਰਕਾਰ ਨੂੰ ਸਭ ਪਤਾ ਹੁੰਦਾ ਕਿੱਥੇ ਕੰਮ ਕਰ ਰਹੇ ਲੋਕ। ਕੁਝ ਲੋਕ ਸ਼ਿਕਾਇਤਾਂ ਸ਼ਿਕੂਇਤਾਂ ਵੀ ਕਰ ਦਿੰਦੇ ਵੇ ਨਾ, ਇਸ ਕਰਕੇ ਗੌਰਮੈਂਟ ਨੂੰ ਚਾਹੁੰਦਾ ਚਾਹੀਦਾ ਵੀ ਇੱਥੇ ਬੰਦੇ ਕੰਮ ਕਰਦੇ ਵੇ। ਲੇਕਿਨ ਇਹ ਜਦੋਂ ਛਾਪਾ ਮਾਰਦੇ, ਪੱਕਾ ਛਾਪਾ ਮਾਰਦੇ, ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਬੰਦੇ ਅੰਦਰ ਸਹੀ ਕੰਮ ਕਰਦੇ ਪਏ, ਕਿਸੇ ਨੂੰ ਨਜਾਇਜ਼ ਤੰਗ ਨਹੀਂ ਕਰਦੇ। ਇਹ ਨਹੀਂ ਬਿਨਾਂ ਵਜ੍ਹਾ ਫੜ ਲਿਆ ਤੇ ਕਾਗਜ਼ ਦਿਖਾ, ਕੋਈ ਚੱਕਰ ਨਹੀਂ ਗਾ। ਜਦੋਂ ਉਹਨਾਂ ਕੋਲ ਪ੍ਰੂਫ ਆ ਜਾਂਦਾ ਵੀ ਵਾਕਈ ਬੰਦਾ ਇਲੀਗਲ ਹੈਗਾ, ਕੰਮ ਕਰਦਾ ਪਿਆ ਚੋਰੀ, ਫਿਰ ਫਿਰ ਲਿਹਾਜ਼ ਨਹੀਂ ਕਰਦੇ ਨਾ। ਇਸ ਕਰਕੇ ਬਚ ਬਚਾ ਕੇ ਰਹੋ। ਇਹ ਨਾ ਸੋਚੋ ਵੀ ਤੁਸੀਂ ਇੱਕ ਵਾਰੀ ਇੰਗਲੈਂਡ ਆ ਗਏ ਤੇ ਜੋ ਮਰਜ਼ੀ ਕਰੀ ਜਾਓ, ਘਰ ਦਾ ਰਾਜ ਹੈ। ਇੱਥੇ ਕਾਨੂੰਨ ਨਹੀਂ ਤੋੜਨਾ ਚਾਹੀਦਾ। ਕਾਨੂੰਨ ਤੋੜੋਗੇ ਤੇ ਤੁਹਾਡੇ ਫਿਰ ਚਾਂਸ ਬਿਲਕੁਲ ਨਹੀਂ ਬਣ ਜਾਂਦੇ ਇੱਥੇ ਪੱਕੇ ਹੋਣ ਦੇ। ਦੋਸਤੋ, ਲੀਗਲ ਰਹੋਗੇ ਤੇ ਫਿਰ ਵੀ ਕੋਈ ਕੋਈ ਨਾ ਕੋਈ ਜੁਗਾੜ ਫਿੱਟ ਹੋ ਜਾਂਦਾ ਹੈਗਾ, ਤੇ ਜੇ ਇਨਲੀਗਲ ਹੋ ਗਏ, ਘੱਟ ਤੋਂ ਘੱਟ ਜੇ ਕੋਈ ਸਿੰਗਲ ਆਦਮੀ ਨੂੰ ਤੇ ਪੰਦਰਾਂ ਸਾਲ ਵੇਟ ਕਰਨੀ ਪਏਗੀ ਨਾ, ਕੋਈ ਕ੍ਰਾਈਮ ਨਾ ਕੀਤਾ ਹੋਵੇ ਤੇ। ਜੇ ਕ੍ਰਾਈਮ ਕਰਦਾ ਫਿਰ ਤੇ ਤੁਸੀਂ ਭੁੱਲ ਹੀ ਜਾਓ ਨਾ ਤੁਸੀਂ। ਇੱਥੇ ਲੋਕ ਕਈ ਬੱਚਿਆਂ ਲਈ ਫੈਮਿਲੀ ਉਡੀਕਦੇ ਰਹਿੰਦੇ ਵੀ ਛੋਟਾ ਬੱਚਾ ਹੈਗਾ ਸੱਤ ਸਾਲ ਦਾ ਤੇ ਉੱਚੀ ਸਾਡਾ ਤੁੱਕਾ ਲੱਗ ਜਾਏਗਾ। ਬਾਕੀ ਹਰ ਇੱਕ ਦੀ ਤਕਦੀਰ ਆਪੋ ਆਪਣੀ ਹੈ। ਕਈਆਂ ਦੇ ਤੁੱਕੇ ਲੱਗਦੇ ਵੀ ਹੈ, ਬੜੇ ਲੋਕੀ ਇਸ ਕੈਟਾਗਰੀ 'ਚ ਪੱਕੇ ਵੀ ਹੋਏ ਵੇ, ਤੇ ਕਈ ਵਿਚਾਰੇ ਦੇ ਜ਼ਿੰਦਗੀਆਂ ਰੋਲ ਲਈਆਂ ਉਹਨਾਂ ਨੇ ਪੱਕੇ ਹੋਣ ਦੇ ਚੱਕਰ 'ਚ ਹੀ, ਨਾ ਘਰ ਦੇ ਨਾ ਘਰ ਦੇ। ਹਾਂ ਠੀਕ ਹੈ, ਚਾਰ ਪੈਸੇ ਦੇ ਕਮਾ ਕੇ ਜ਼ਰੂਰ ਘਰ ਭੇਜਦੇ, ਲੇਕਿਨ ਆਪਣੀ ਜ਼ਿੰਦਗੀ ਉਹਨਾਂ ਦੀ ਖਰਾਬ ਹੋ ਗਈ ਹੈ, ਬੁਰੇ ਹਾਲਾਤ 'ਚ ਰਹਿ ਰਹੇ। ਇਸ ਕਰਕੇ ਦੋਸਤੋ ਖਿਆਲ ਰੱਖੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ ਦੇਣਾ। Thank.